ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ, ਉਹਦੇ 'ਚ ਸਾਡੇ ਬਲਾਕ ajnala ਦਾ ਰਮਦਾਸ ਏਰੀਆ ਜਿਹੜਾ ਪ੍ਰਭਾਵਿਤ, ਜਿਹਦੇ ਲਗਭਗ ਇੱਕ ਸੌ ਪੰਜੀ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ। ਮਜ਼ਦੂਰਾਂ ਨੂੰ ਤੇ ਬੇਜ਼ਮੀਨੇ ਕਿਸਾਨਾਂ ਨੂੰ ਖਾਣ ਵਾਸਤੇ ਘਰ ਘਰ ਕਣਕ ਦਿੱਤੀ, ਲੀੜਾ ਕੱਪੜਾ ਬਿਸਤਰੇ ਦਿੱਤੇ। ਤੇ ਟਰੈਕਟਰ ਜਿਹੜੇ ਤੁਰੇ ਸੀ, ਜਿਹੜੇ ਰਾਤ ਆਏ ਨੇ ਜ਼ਿਲ੍ਹੇ ਸੰਗਰੂਰ ਤੋਂ, ਅੱਜ ਉਹ ਦਰਿਆ ਮੂਸਾ ਪਿੰਡ ਦੇ ਸਾਹਮਣੇ ਦਰਿਆ ਤੋਂ ਪਾਰ ਰਾਵੀ ਦੇ ਕੰਢੇ ਤੇ ਬਾਰਡਰ ਤੇ ਜਿਹੜੀ ਜ਼ਮੀਨ ਆ ਉਹ ਪੱਧਰੀ ਕਰ ਰਹੇ ਨੇ ਸਵੇਰ ਦੀ। ਉਹਦੇ ਵਿੱਚ ਸੈਂਕੜੇ ਸਾਡੇ ਜਿਹੜੇ ਟਰੈਕਟਰ ਨੇ ਉਹ ਲੱਗੇ ਹੋਏ ਨੇ ਕਿਰਾਏ ਤੇ। ਵੱਡੇ ਪੱਧਰ ਤੇ ਜ਼ਮੀਨ ਜਿਹੜੀ ਉਹ ਪੱਧਰੀ ਕੀਤੀ ਆ।
ਵੱਡੇ ਪੱਧਰ ਤੇ ਪਹਿਲਾਂ ਪੜਾਅਵਾਰ ਮਦਦ ਲੈ ਕੇ ਆ ਰਹੇ ਆ। ਅੱਜ ਸੌ ਤੋਂ ਵੱਧ ਟਰੈਕਟਰ ਜਿਹੜਾ ਵਾ ਇਹ ਤੇ ਜ਼ਮੀਨਾਂ ਪੱਧਰੀਆਂ ਕਰ ਰਿਹਾ ਤੇ ਜਿੰਨਾ ਚਿਰ ਲੋਕ ਪੈਰਾਂ ਸਿਰ ਨਹੀਂ ਹੁੰਦੇ, ਹੜ੍ਹ ਪੀੜਤ ਲੋਕ ਦਾ ਮੁੜ ਵਸੇਬਾ ਨਹੀਂ ਹੁੰਦਾ, ਓਨਾ ਚਿਰ ਇਹ ਮਦਦ ਜਾਰੀ ਰਹੂਗੀ।
ਸ਼ਮੀਰ ਸਿੰਘ ਧੰਗਾਈ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਜਿਸ ਤਰ੍ਹਾਂ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ, ਉਹਦੇ 'ਚ ਸਾਡੇ ਬਲਾਕ ajnala ਦਾ ਰਮਦਾਸ ਏਰੀਆ ਜਿਹੜਾ ਪ੍ਰਭਾਵਿਤ, ਜਿਹਦੇ ਲਗਭਗ ਇੱਕ ਸੌ ਪੰਜੀ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਵਿੱਚ ਪਹਿਲਾਂ ਸਾਡੀ ਜਥੇਬੰਦੀ ਦੇ ਫੈਸਲੇ ਮੁਤਾਬਕ ਆਪਾਂ ਮਜ਼ਦੂਰਾਂ ਨੂੰ ਤੇ ਬੇਜ਼ਮੀਨੇ ਕਿਸਾਨਾਂ ਨੂੰ ਖਾਣ ਵਾਸਤੇ ਘਰ ਘਰ ਕਣਕ ਦਿੱਤੀ, ਲੀੜਾ ਕੱਪੜਾ ਬਿਸਤਰੇ ਦਿੱਤੇ। ਉਦੋਂ ਬਾਅਦ ਤੂੜੀ ਦੀ ਸੇਵਾ ਕੀਤੀ, ਉਦੋਂ ਬਾਅਦ ਘਰ ਘਰ ਬੀਜ ਦਿੱਤਾ ਕਿਸਾਨਾਂ ਨੂੰ ਤੇ ਨਾਲ ਇਹ ਵਾਅਦਾ ਕੀਤਾ ਸੀ ਵੀ ਜਿਹੜੀਆਂ ਜ਼ਮੀਨਾਂ ਬਰਬਾਦ ਹੋਈਆਂ ਨੇ ਪਾਣੀ ਦਾ ਕਰਕੇ, ਹੜ੍ਹ ਦਾ ਕਰਕੇ, ਉਹ ਜ਼ਮੀਨਾਂ ਪੱਧਰੀਆਂ ਕਰਕੇ ਕਿਸਾਨਾਂ ਨੂੰ ਵਾਹੀਯੋਗ ਬਣਾ ਕੇ ਦੇਵਾਂਗੇ। ਉਹਦੇ 'ਚ ਕੱਲ੍ਹ ਸਾਡੇ ਟਰੈਕਟਰ ਜਿਹੜੇ ਤੁਰੇ ਸੀ, ਜਿਹੜੇ ਰਾਤ ਆਏ ਨੇ ਜ਼ਿਲ੍ਹੇ ਸੰਗਰੂਰ ਤੋਂ, ਅੱਜ ਉਹ ਦਰਿਆ ਮੂਸਾ ਪਿੰਡ ਦੇ ਸਾਹਮਣੇ ਦਰਿਆ ਤੋਂ ਪਾਰ ਰਾਵੀ ਦੇ ਕੰਢੇ ਤੇ ਬਾਰਡਰ ਤੇ ਜਿਹੜੀ ਜ਼ਮੀਨ ਆ ਉਹ ਪੱਧਰੀ ਕਰ ਰਹੇ ਨੇ ਸਵੇਰ ਦੀ। ਉਹਦੇ ਵਿੱਚ ਸੈਂਕੜੇ ਸਾਡੇ ਜਿਹੜੇ ਟਰੈਕਟਰ ਨੇ ਉਹ ਲੱਗੇ ਹੋਏ ਨੇ ਕਿਰਾਏ ਤੇ। ਵੱਡੇ ਪੱਧਰ ਤੇ ਜ਼ਮੀਨ ਜਿਹੜੀ ਉਹ ਪੱਧਰੀ ਕੀਤੀ ਆ। ਇਹ ਜਿੰਨਾ ਚਿਰ ਜ਼ਮੀਨ ਪੱਧਰੀ ਨਹੀਂ ਹੁੰਦੀ, ਲਗਾਤਾਰ ਇਸੇ ਤਰ੍ਹਾਂ ਸਾਡਾ ਇਹ ਜਿਹੜਾ ਪ੍ਰੋਗਰਾਮ ਆ ਇਹ ਜਾਰੀ ਰਹੂਗਾ। ਤੇ ਅਸੀਂ ਧੰਨਵਾਦ ਕਰਦੇ ਸਾਰੇ ਭਰਾਵਾਂ ਦਾ ਕਿ ਜਿਹੜੇ ਔਖੀ ਘੜੀ ਦੇ ਵਿੱਚ ਇੱਕ ਦੂਜੇ ਨਾਲ ਖਲੋਤੇ ਨੇ, ਸਾਥ ਦਿੱਤਾ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਅਟਾਰੀ ਦਾ ਪ੍ਰਧਾਨ ਆ। ਜੋ ਪਹਿਲਾਂ ਪੰਜਾਬ ਨੂੰ ਐਤਕਾਂ ਬਹੁਤ ਵੱਡੀ ਪਾਣੀਆਂ ਨੇ ਮਾਰ ਮਾਰੀ ਆ, ਉਹ ਕੁਦਰਤੀ ਘੱਟ ਤੇ ਲਾਪਰਵਾਹੀ ਵਾਲੀ ਜ਼ਿਆਦਾ ਸੀ, ਜਿਹਦੇ ਵਿੱਚ ਪੰਜਾਬ ਲਗਭਗ ਚਾਰ ਲੱਖ ਏਕੜ ਜ਼ਮੀਨ ਜਿਹੜੀ ਆ ਉਹ ਫਸਲ ਖਰਾਬ ਹੋ ਗਈ, ਨਾਲ ਦੀ ਨਾਲ ਘਰਾਂ ਨੂੰ ਨੁਕਸਾਨ ਹੋਇਆ, ਮੌਤਾਂ ਹੋਈਆਂ, ਲੋਕਾਂ ਦਾ ਡੰਗਰ ਮਾਲ ਰੁੜ ਗਿਆ। ਜਿੱਥੇ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਸੀ, ਪਰ ਸਰਕਾਰ ਵੱਡੇ ਪੱਧਰ ਤੇ ਮਦਦ ਜਿੰਨੀ ਲੋੜ ਸੀ ਉਹ ਨਹੀਂ ਕਰ ਸਕੀ। ਇੱਥੇ ਲੋਕ ਹੀ ਲੋਕਾਂ ਦੀ ਬਾਂਹ ਫੜ ਰਹੇ ਨੇ। ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਹਿਲਾਂ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਜ਼ਿਲ੍ਹੇ ਪ੍ਰਭਾਵਿਤ ਸਨ, ਭਾਵੇਂ ਉਹ amritsar ਦਾ ajnala ਤਹਿਸੀਲ ਸੀ, ਗੁਰਦਾਸਪੁਰ, ਫਾਜ਼ਿਲਕਾ, ਪਹਿਲਾਂ ਲੋਕਾਂ ਨੂੰ ਕਣਕ ਵੰਡੀ, ਫਿਰ ਤੂੜੀ, ਕੱਪੜੇ, ਹੋਰ ਸਮਾਨ ਵੰਡਿਆ ਤੇ ਅੱਜ ਵੱਡੇ ਪੱਧਰ ਤੇ ਜ਼ਮੀਨਾਂ ਪੱਧਰ ਕੀਤੀਆਂ ਜਾ ਰਹੀਆਂ ਨੇ। ਇਹ ਪਹਿਲੇ ਦਿਨ ਤੋਂ ਹੀ ਗੱਲ ਕਹੀ ਸੀ ਵੀ ਜਿਹੜਾ ਪਾਣੀ ਜਿੰਨਾ ਚਿਰ ਘਰਾਂ ਦੇ ਵਿੱਚ ਖਲੋਤਾ ਜਾਪਦਾ ਸੀ, ਜ਼ਮੀਨਾਂ 'ਚ ਖਲੋਤਾ, ਓਨਾ ਚਿਰ ਵੱਡੇ ਚੈਨਲਾਂ ਦੀਆਂ ਨਜ਼ਰਾਂ ਜਿਹੜੀਆਂ ਵਾ ਇਹ ਤੇ ਟਿਕੀਆਂ ਰਹੀਆਂ। ਪਰ ਜਦੋਂ ਦਾ ਪਾਣੀ ਲੱਥ ਗਿਆ, ਉਹ ਸਮਝਦੇ ਵੀ ਸ਼ਾਇਦ ਮੁਸ਼ਕਲਾਂ ਘਟ ਗਈਆਂ, ਪਰ ਅਸੀਂ ਮੰਨਦੇ ਹਾਂ ਵੀ ਜਦੋਂ ਪਾਣੀ ਲੱਥਾ ਉਸ ਤੋਂ ਬਾਅਦ ਮੁਸ਼ਕਲਾਂ ਚਾਲੂ ਹੋਈਆਂ ਨੇ। ਜਿੱਥੇ ਵੱਡੇ ਪੱਧਰ ਤੇ ਬਿਮਾਰੀਆਂ ਫੈਲੀਆਂ, ਉੱਥੇ ਵੱਡੇ ਪੱਧਰ ਤੇ ਲੋਕਾਂ ਦੀ ਜਿਹੜੀ ਅੱਜ ਦੀ ਅਖਬਾਰ ਦੀ ਖਬਰ ਆ ਕਿ ਪੰਦਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਦਰਿਆ ਦੇ ਨਾਲ ਖੁਰਦ-ਬੁਰਦ ਹੋ ਗਈ ਆ, ਉਹਦੇ ਨਾਲ ਪੰਦਰਾਂ ਹਜ਼ਾਰ ਤੇ ਹੋ ਗਈ ਤੇ ਨਾਲ ਦੀ ਨਾਲ ਜਿਹੜੀ ਗਾਰ ਚੜ੍ਹ ਗਈ ਆ, ਰੇਤ ਚੜ੍ਹ ਗਈ ਆ, ਟਿੱਬੇ ਬਣ ਗਏ ਆ, ਉਹਦਾ ਕੋਈ ਅੰਦਾਜ਼ਾ ਹੀ ਨਹੀਂ ਆ। ਸਰਕਾਰ ਲੋਕਾਂ ਦੀ ਬਾਂਹ ਨਹੀਂ ਫੜ ਰਹੀ, ਲੋਕ ਹੀ ਲੋਕਾਂ ਦੀ ਬਾਂਹ ਫੜ ਰਹੇ ਨੇ। ਇਹ ਸਾਡੀ ਜਥੇਬੰਦੀ ਵੱਲੋਂ ਮਾਲਵੇ ਦੇ ਵਿੱਚੋਂ ਜ਼ਿਲ੍ਹੇ ਸੰਗਰੂਰ ਦੀ ਡਿਊਟੀ ਲੱਗੀ ਆ। ਵੱਡੇ ਪੱਧਰ ਤੇ ਪਹਿਲਾਂ ਪੜਾਅਵਾਰ ਮਦਦ ਲੈ ਕੇ ਆ ਰਹੇ ਆ। ਅੱਜ ਸੌ ਤੋਂ ਵੱਧ ਟਰੈਕਟਰ ਜਿਹੜਾ ਵਾ ਇਹ ਤੇ ਜ਼ਮੀਨਾਂ ਪੱਧਰੀਆਂ ਕਰ ਰਿਹਾ ਤੇ ਜਿੰਨਾ ਚਿਰ ਲੋਕ ਪੈਰਾਂ ਸਿਰ ਨਹੀਂ ਹੁੰਦੇ, ਹੜ੍ਹ ਪੀੜਤ ਲੋਕ ਦਾ ਮੁੜ ਵਸੇਬਾ ਨਹੀਂ ਹੁੰਦਾ, ਓਨਾ ਚਿਰ ਇਹ ਮਦਦ ਜਾਰੀ ਰਹੂਗੀ।